ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੀਐਸ ਟੈਟ ਦੇ ਵਿੱਚ ਪੰਜਾਬੀ ਅਤੇ ਅੰਗਰੇਜ਼ੀ ਦਾ ਜਿਹੜਾ ਪੋਰਸ਼ਨ ਆਉਂਦਾ ਹੈ, ਕੀ ਇਹਨਾਂ ਸਬਜੈਕਟਸ ਦੀ ਤਿਆਰੀ ਕਰਨ ਦੇ ਲਈ ਤੁਹਾਨੂੰ ਕੋਈ ਸਪੈਸੀਫਿਕ ਜਾਂ ਫਿਰ ਵੱਖਰੀ ਕਿਤਾਬ ਖਰੀਦਣ ਦੀ ਜ਼ਰੂਰਤ ਹੈ ਜਾਂ ਨਹੀਂ ਹੈ? ਜੇਕਰ ਨਹੀਂ ਹੈ ਤਾਂ ਤੁਸੀਂ ਇਸ ਸੈਕਸ਼ਨ ਦੀ ਤਿਆਰੀ ਕਿੱਥੋਂ ਕਰ ਸਕਦੇ ਹੋ? ਕਿਉਂਕਿ ਆਪਣੇ ਆਪ ਦੇ ਵਿੱਚ ਹੀ ਇਹ ਜਿਹੜਾ ਪੋਰਸ਼ਨ ਹੈਗਾ ਆ, 60 ਨੰਬਰਾਂ ਦਾ ਵੇਖਣ ਨੂੰ ਮਿਲਦਾ ਹੈ। 150 ਨੰਬਰਾਂ ਦੇ ਵਿੱਚੋਂ 60 ਨੰਬਰਾਂ ਦੀ ਵੈਲਿਊ ਵੀ ਕਾਫੀ ਜ਼ਿਆਦਾ ਵੇਖਣ ਨੂੰ ਮਿਲਦੀ ਹੈ। ਸੋ ਇਸ ਸੈਕਸ਼ਨ ਦੀ ਤਿਆਰੀ ਤੁਸੀਂ ਕਿਵੇਂ ਕਰ ਸਕਦੇ ਹੋ, ਇਹਦੇ ਬਾਰੇ ਹੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਦੋ ਕੁ ਦਿਨਾਂ ਤੋਂ ਵੀਡੀਓਜ਼ ਵੀ ਨਹੀਂ ਆ ਰਹੀਆਂ ਆਪਣੇ ਚੈਨਲ ਤੇ, ਕਿਉਂਕਿ ਮੇਰੀ ਆਈਸਾਈਟ ਥੋੜ੍ਹੀ ਜਿਹੀ ਸਹੀ ਨਹੀਂ ਹੈਗੀ ਲੱਗ ਰਿਹਾ ਮੈਨੂੰ, ਕਿਉਂਕਿ ਮੋਬਾਈਲ ਫੋਨ ਜਾਂ ਫਿਰ ਲੈਪਟਾਪ ਤੇ ਵੇਖਣ ਲੱਗਿਆ ਆਈਜ਼ ਜ਼ਿਆਦਾ ਪੇਨ ਕਰ ਰਹੀਆਂ ਸੀਗੀਆਂ। ਸੋ ਮੈਂ ਵੀਡੀਓਜ਼ ਨਹੀਂ ਬਣਾਈਆਂ, ਬਟ ਕੋਈ ਗੱਲ ਨਹੀਂ, ਟਾਈਮ ਟੂ ਟਾਈਮ ਮੈਂ ਤੁਹਾਨੂੰ ਗਾਈਡੈਂਸ ਦਿੰਦਾ ਰਹਿੰਦਾ ਆ। ਪਹਿਲਾਂ ਵਾਲੀਆਂ ਵੀਡੀਓਜ਼ ਵੀ ਵੇਖ ਸਕਦੇ ਹੋ। ਐਂਡ ਮੈਨੂੰ ਤਾਂ ਆਪਣੇ ਆਪ ਤੇ ਪੂਰਾ ਯਕੀਨ ਹੈ ਕਿ ਮੈਂ ਤੁਹਾਨੂੰ ਇੰਨੀਆਂ ਕੁ ਗੱਲਾਂ ਦੱਸ ਹੀ ਚੁੱਕਿਆ ਕਿ ਜਿਹਦੇ ਨਾਲ ਤੁਹਾਨੂੰ ਕੋਈ ਹੋਰ ਗਾਈਡੈਂਸ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਆਪਣੇ ਆਪ ਹੀ ਸੈਲਫ ਸਟੱਡੀ ਕਰ ਸਕਦੇ ਹੋ ਐਂਡ ਆਪਣਾ ਪੇਪਰ ਕਲੀਅਰ ਕਰ ਸਕਦੇ ਹੋ। ਸੋ ਤੁਹਾਨੂੰ ਟਾਈਮ ਵੇਸਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿੰਨਾ ਤੁਹਾਨੂੰ ਪਹਿਲਾਂ ਦੱਸਿਆ ਗਿਆ, ਉਸ ਅਕੋਰਡਿੰਗ ਰੋਜ਼ ਹੀ ਆਪਦੇ ਸਬਜੈਕਟ ਨੂੰ ਪੜ੍ਹਿਆ ਕਰੋ। ਦੁਬਾਰਾ ਆਉਂਦੇ ਹਾਂ ਆਪਦੇ ਟੌਪਿਕ ਤੇ। ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬੀ Pedagogy ਤੇ ਅੰਗਰੇਜ਼ੀ Pedagogy, ਵੈਸੇ ਦੋਨੋਂ ਸੈਕਸ਼ਨ ਦੀ ਗੱਲ ਕਰਦੇ ਹਾਂ, ਪੰਜਾਬੀ ਅੰਗਰੇਜ਼ੀ 60 ਨੰਬਰਾਂ ਦੀ ਆਉਂਦੀ ਹੈ। ਕੰਪਰੀਹੈਂਸ਼ਨ, ਪੋਇਮਸ ਵਗੈਰਾ ਵੀ ਜੇ ਇਨਕਲੂਡ ਕਰ ਦਈਏ, ਫਿਰ 60 ਨੰਬਰ ਦੀ ਵੇਖਣ ਨੂੰ ਮਿਲਦੀ ਹੈ। 30 ਨੰਬਰ ਦੀ ਪੰਜਾਬੀ, 30 ਨੰਬਰ ਦੀ ਅੰਗਰੇਜ਼ੀ। ਤੇ ਇਹਦੇ ਵਿੱਚੋਂ ਵੀ 12 ਤੋਂ ਲੈ ਕੇ 15 ਨੰਬਰ ਤੱਕ ਦੀ ਜਿਹੜੀ Pedagogy ਹੈਗੀ ਆ, ਪੰਜਾਬੀ ਵਿੱਚ ਵੇਖਣ ਨੂੰ ਮਿਲਦੀ ਆ। ਸੇਮ ਕੇਸ ਇੰਗਲਿਸ਼ ਦਾ ਆ। ਕਈ ਵਾਰ ਸਟੂਡੈਂਟ ਪੁੱਛਦੇ ਆ ਕਿ ਸਰ, ਸਾਨੂੰ ਪੰਜਾਬੀ ਤੇ ਅੰਗਰੇਜ਼ੀ ਦੇ ਲਈ ਵੱਖਰੀਆਂ ਕਿਤਾਬਾਂ ਲੈਣ ਦੀ ਜ਼ਰੂਰਤ ਹੈਗੀ ਆ? ਸੋ ਜਵਾਬ ਹੁੰਦਾ, ਨਹੀਂ ਜ਼ਰੂਰਤ ਹੈਗੀ। ਬੀਐਡ ਤੁਸੀਂ ਸਾਰਿਆਂ ਨੇ ਕੀਤੀ ਹੋਈ ਆ। ਬੀਐਡ ਕਰਦੇ ਟਾਈਮ ਤੁਸੀਂ ਜਿਹੜੀਆਂ Pedagogy ਦੀਆਂ ਕਿਤਾਬਾਂ ਪੜ੍ਹੀਆਂ ਸੀਗੀਆਂ, ਪੰਜਾਬੀ ਦੀ ਹੋਵੇ ਜਾਂ ਫਿਰ ਅੰਗਰੇਜ਼ੀ ਦੀ ਹੋਵੇ, ਉਹਨਾਂ ਕਿਤਾਬਾਂ ਨੂੰ ਜੇ ਤੁਸੀਂ ਪੜ੍ਹਨਾ ਚਾਹੋ, ਜੇ ਤੁਸੀਂ ਸੋਚ ਰਹੇ ਹੋ ਕਿ ਬਈ ਮੈਂ ਤਾਂ ਪੜ੍ਹਨਾ ਹੀ ਪੜ੍ਹਨਾ ਆ ਹੋਰ ਕਿਤਾਬ ਤੋਂ, ਤਾਂ ਉਹਨਾਂ ਬੁੱਕਸ ਨੂੰ ਪੜ੍ਹ ਲਓ, ਮੋਰ ਦੈਨ ਸਫੀਸ਼ੀਐਂਟ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਕੰਪਰੀਹੈਂਸ਼ਨ ਆਉਂਦੇ ਆ ਪੰਜਾਬੀ ਦੇ ਵਿੱਚ, ਅੰਗਰੇਜ਼ੀ Pedagogy ਦੇ ਵਿੱਚ ਵੀ ਕੰਪਰੀਹੈਂਸ਼ਨ ਆਉਂਦੇ ਆ। ਜਿੰਨੇ ਇਹਨਾਂ ਦੇ ਪ੍ਰੀਵੀਅਸ ਈਅਰ ਹੈਗੇ ਆ, ਜਿਵੇਂ ਕਿ ਮੰਨ ਲੈਂਦੇ ਆ ਹੁਣ ਤੱਕ 7-8 ਪ੍ਰੀਵੀਅਸ ਈਅਰ ਹੋਣੇ ਆ, 7-8 ਪੇਪਰ 1 ਦੇ ਹੋਣੇ ਆ, 7-8 ਪੇਪਰ 2 ਦੇ ਹੋਣਗੇ। ਉਹਨਾਂ ਸਾਰੇ ਪੈਰਾਗ੍ਰਾਫਸ ਨੂੰ ਜਾਂ ਫਿਰ ਜਿੰਨੇ ਵੀ ਕੰਪਰੀਹੈਂਸ਼ਨ ਜਾਂ ਫਿਰ ਪੋਇਮਸ ਹੈਗੀਆਂ, ਉਹਨਾਂ ਨੂੰ ਸੋਲਵ ਕਰ ਲਓ। ਤੇ ਜਿੰਨੇ Pedagogy ਦੇ ਪ੍ਰਸ਼ਨ ਹੈਗੇ ਆ, ਜੇ ਕੋਈ ਟਰਮ ਤੁਹਾਨੂੰ ਨਵੀਂ ਵੇਖਣ ਨੂੰ ਮਿਲ ਰਹੀ ਹੈ, ਤੁਸੀਂ ਉਹਨਾਂ ਨੂੰ ਸਮਝੋ, ਗੂਗਲ ਕਰ ਸਕਦੇ ਹੋ। ਬਸ ਪ੍ਰੀਵੀਅਸ ਈਅਰ ਵਾਲੀ ਕੋਈ ਕਿਤਾਬ ਲੈ ਆਓ ਤੇ ਡੇਲੀ ਕੁਐਸਚਨ ਜਾਂ ਫਿਰ ਕੰਪਰੀਹੈਂਸ਼ਨ ਸੋਲਵ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਐਂਡ ਸਾਰੇ ਪ੍ਰੀਵੀਅਸ ਈਅਰ ਜੇ ਤੁਸੀਂ ਸੋਲਵ ਕਰ ਲੈਂਦੇ ਹੋ, ਵੈਸੇ ਕਾਫੀ ਹੱਦ ਤੱਕ ਜਿਹੜੇ Pedagogy ਦੇ ਪ੍ਰੀਵੀਅਸ ਈਅਰ ਹੈਗੇ ਆ, ਆਪਣੇ ਚੈਨਲ ਤੇ ਪਏ ਆ, ਭਾਵੇਂ ਉਹ ਅੰਗਰੇਜ਼ੀ ਹੋਵੇ, ਪੰਜਾਬੀ ਹੋਵੇ। ਬਟ ਜੇ ਆਪਾਂ ਕੰਪਰੀਹੈਂਸ਼ਨ ਦੀ ਗੱਲ ਕਰੀਏ ਤਾਂ ਕੰਪਰੀਹੈਂਸ਼ਨ ਦੇ ਲਈ ਤੁਹਾਨੂੰ ਪ੍ਰੈਕਟਿਸ ਕਰਨੀ ਹੀ ਪੈਣੀ ਆ। ਕਾਫੀ ਵਾਰ ਸਟੂਡੈਂਟ ਕਹਿੰਦੇ ਆ ਕਿ ਸਰ, ਅੰਗਰੇਜ਼ੀ ਸਾਨੂੰ ਔਖੀ ਬੜੀ ਲੱਗਦੀ ਹੈ, ਸੋਲਵ ਨਹੀਂ ਹੁੰਦੇ ਪੈਰਾਗ੍ਰਾਫ, ਇਹਦੇ ਬਾਰੇ ਕੋਈ ਦੱਸੋ। ਤੇ ਕੀ ਤੁਹਾਨੂੰ ਮੈਂ ਜੇ ਚਾਹਾਂ ਆਪ ਕੰਪਰੀਹੈਂਸ਼ਨ ਕਰਵਾ ਸਕਦਾ ਹਾਂ? ਬਿਲਕੁਲ ਨਹੀਂ ਕਰਵਾ ਸਕਦਾ। ਉਹਦੇ ਲਈ ਤੁਹਾਨੂੰ ਖੁਦ ਨੂੰ ਪ੍ਰੈਕਟਿਸ ਕਰਨੀ ਪੈਣੀ ਆ। ਰੋਜ਼ ਦਾ ਇੱਕ ਪੈਰਾਗ੍ਰਾਫ ਸੋਲਵ ਕਰੋ। ਸਭ ਤੋਂ ਬੈਸਟ ਸੋਲੂਸ਼ਨ ਇਹੀ ਹੈ ਕਿ ਰੋਜ਼ ਕੋਈ ਵੀ ਕਿਤਾਬ ਹੈਗੀ ਆ ਤੁਹਾਡੇ ਕੋਲ PSTET ਦੀ ਪ੍ਰੀਵੀਅਸ ਈਅਰ ਵਾਲੀ, ਉਹਦੇ ਵਿੱਚੋਂ ਜਿਹੜੇ ਕੰਪਰੀਹੈਂਸ਼ਨ ਦਿੱਤੇ ਹੁੰਦੇ ਆ, ਉਹਨਾਂ ਕੰਪਰੀਹੈਂਸ਼ਨ ਦੇ ਵਿੱਚੋਂ ਡੇਲੀ ਇੱਕ ਖੁਦ ਸੋਲਵ ਕਰੋ। ਭਾਵੇਂ ਉਹਨੂੰ ਘੰਟਾ ਲੱਗ ਜਾਵੇ, 2 ਘੰਟੇ ਲੱਗ ਜਾਣ, 3 ਘੰਟੇ ਲੱਗ ਜਾਣ, ਜਿਹੜਾ ਸਮਾਂ ਆ ਜਿਹੜਾ ਤੁਸੀਂ ਲਗਾ ਰਹੇ ਹੋ ਉਹਨਾਂ ਚੀਜ਼ਾਂ ਤੇ, ਇਹ ਸਾਰੀਆਂ ਚੀਜ਼ਾਂ 2-3 ਮਹੀਨੇ ਤੱਕ ਤੁਹਾਨੂੰ ਮਹਿਸੂਸ ਹੋਊਗਾ ਕਿ ਯਾਰ, ਐਕਚੁਅਲ ਦੇ ਵਿੱਚ ਜਿਹੜਾ ਉਹ ਟਾਈਮ ਲਗਾਇਆ ਸੀਗਾ, ਉਹ ਬਹੁਤ ਕੰਮ ਆ ਰਿਹਾ। ਸੋ ਪੈਰਾਗ੍ਰਾਫ ਸੋਲਵ ਕਰਨ ਦਾ ਜਿਹੜਾ ਤਰੀਕਾ ਹੈਗਾ ਆ, ਉਹ ਹੌਲੀ ਹੌਲੀ ਤੁਹਾਨੂੰ ਆਪਣੇ ਆਪ ਹੀ ਆ ਜਾਣਾ ਆ। ਤੁਹਾਨੂੰ ਅੰਗਰੇਜ਼ੀ ਬਿਲਕੁਲ ਵੀ ਔਖੀ ਨਹੀਂ ਲੱਗੂਗੀ। ਇਸੇ ਤਰ੍ਹਾਂ ਹੀ ਪੰਜਾਬੀ, ਹੋ ਸਕਦਾ ਕੁਝ ਸਾਥੀਆਂ ਨੂੰ ਪੰਜਾਬੀ ਦੇ ਕੰਪਰੀਹੈਂਸ਼ਨ ਪੋਇਮਸ ਨਾ ਸਮਝ ਲੱਗਦੀਆਂ ਹੋਣ। ਤੁਸੀਂ ਡੇਲੀ ਦਾ ਇੱਕ ਪੈਰਾਗ੍ਰਾਫ, ਇੱਕ ਪੋਇਮ ਜਾਂ ਫਿਰ ਅੰਗਰੇਜ਼ੀ ਦਾ ਜਿਹੜਾ ਪੈਰਾਗ੍ਰਾਫ ਹੈਗਾ ਆ, ਉਹ ਸੋਲਵ ਕਰਿਆ ਕਰੋ। ਐਂਡ Pedagogy ਦੇ ਲਈ ਮੈਂ ਤੁਹਾਨੂੰ ਦੱਸਿਆ, ਜਾਂ ਤਾਂ ਬੀਐਡ ਦੀਆਂ ਕਿਤਾਬਾਂ ਪੜ੍ਹ ਲਓ, ਜਾਂ ਤੁਹਾਡੇ ਕੋਲ ਦੂਜੀ ਆਪਸ਼ਨ ਇਹ ਹੈਗੀ ਹੈ ਕਿ ਜਿਹੜੇ ਪ੍ਰੀਵੀਅਸ ਈਅਰ ਦੇ ਵਿੱਚ ਕੁਐਸਚਨ ਦਿੱਤੇ ਹੁੰਦੇ ਆ, ਉਹਨਾਂ ਕੁਐਸਚਨਸ ਨੂੰ ਚੰਗੇ ਤਰੀਕੇ ਨਾਲ ਸਮਝੋ ਤੇ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਗੂਗਲ ਤੇ ਕੋਈ ਵੀ ਤੁਸੀਂ ਟਰਮ ਸਰਚ ਕਰ ਲਓ। ਜੇ ਤੁਸੀਂ ਕੁਐਸਚਨ ਦੇ ਵਿੱਚ ਨਹੀਂ ਕੋਈ ਸਮਝ ਆ ਰਿਹਾ, ਟਰਮ ਔਖੀ ਲੱਗ ਰਹੀ ਹੈ, ਉਹਨੂੰ ਤੁਸੀਂ ਗੂਗਲ ਕਰੋਗੇ, ਗੂਗਲ ਨੇ ਉਹਦੀ ਸਾਰੀ ਹਿਸਟਰੀ, ਸਾਰਾ ਕੁਝ ਹੀ ਤੁਹਾਡੇ ਸਾਹਮਣੇ ਰੱਖ ਦੇਣਾ ਆ। ਤੁਹਾਡੇ ਕੋਲ ਬਹੁਤ ਸਮਾਂ ਪਿਆ ਅਜੇ ਵੀ। ਜੇ ਤੁਸੀਂ ਤਿਆਰੀ ਸਟਾਰਟ ਨਹੀਂ ਕੀਤੀ, ਤੁਸੀਂ ਹੁਣ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ। ਤੁਹਾਡੀ ਤਿਆਰੀ ਵਧੀਆ ਤਰੀਕੇ ਨਾਲ ਹੋ ਜਾਣੀ ਆ। ਬਸ ਥੋੜ੍ਹੇ ਜਿਹੇ ਕੌਨਫੀਡੈਂਟ ਰਹੋ। ਕਾਫੀ ਸਾਰੇ ਸਾਥੀਆਂ ਦਾ ਤਾਂ ਵੀ ਹੌਸਲਾ ਇੰਨਾ ਕੁ ਜ਼ਿਆਦਾ ਟੁੱਟਿਆ ਪਿਆ, ਉਹ ਆਪਦੇ ਆਪ ਵਿੱਚ ਉਹਨਾਂ ਨੂੰ ਵਿਸ਼ਵਾਸ ਹੀ ਹੈ ਨਹੀਂ ਕਿ ਯਾਰ, ਅਸੀਂ ਪੇਪਰ ਕਲੀਅਰ ਕਰ ਹੀ ਨਹੀਂ ਸਕਦੇ, ਅਸੀਂ ਤਿੰਨ ਵਾਰ ਪੇਪਰ ਦੇ ਦਿੱਤਾ, ਚਾਰ ਵਾਰ ਪੇਪਰ ਦੇ ਦਿੱਤਾ, ਹੋ ਹੀ ਨਹੀਂ ਰਿਹਾ ਪੇਪਰ ਕਲੀਅਰ। ਕਿਉਂ ਨਾ ਹੋਊਗਾ ਕਲੀਅਰ? ਇੰਨੇ ਸਾਥੀ ਜਿਹੜੇ ਪੇਪਰ ਕਲੀਅਰ ਕਰਦੇ ਆ, ਉਹ ਵੀ ਤਾਂ ਤੁਹਾਡੇ ਵਰਗੇ ਹੀ ਆ। ਕੀ ਉਹਨਾਂ ਦਾ ਦਿਮਾਗ ਤੁਹਾਡੇ ਨਾਲੋਂ ਜ਼ਿਆਦਾ ਆ? ਬਿਲਕੁਲ ਨਹੀਂ, ਤੁਹਾਡੇ ਵਰਗੇ ਹੀ ਆ ਉਹ ਸਾਰੇ। ਉਹ PSTET ਵੀ ਪੇਪਰ ਕਲੀਅਰ ਕਰਦੇ ਆ ਤੇ ਬਾਅਦ ਵਿੱਚ ਮਾਸਟਰ ਕਾਡਰ ਵੀ ਕਲੀਅਰ ਕਰਦੇ ਆ। CTET ਹੋ ਗਿਆ, PSTET ਹੋ ਗਿਆ, ਇੰਨੇ ਸਾਰੇ ਸਾਥੀ ਪੇਪਰ ਕਲੀਅਰ ਕਰਦੇ ਆ। ਜੇ ਉਹ ਕਰ ਸਕਦੇ, ਤੁਸੀਂ ਵੀ ਕਰ ਸਕਦੇ ਹੋ। ਕੀ ਸਾਰੇ ਕੋਚਿੰਗ ਹੀ ਲੈਂਦੇ ਆ? ਬਿਲਕੁਲ ਨਹੀਂ। ਸੈਲਫ ਸਟੱਡੀ ਤੇ ਵੀ ਥੋੜ੍ਹਾ ਜਿਹਾ ਭਰੋਸਾ ਰੱਖਿਆ ਕਰੋ। ਜਿਹੜੇ ਸਾਥੀ ਕਹਿੰਦੇ ਆ ਕਿ ਰਿਸੋਰਸਿਸ ਦੀ ਕਮੀ ਹੈਗੀ ਆ, YouTube ਤੇ ਇੰਨਾ ਫ੍ਰੀ ਪਲੇਟਫਾਰਮ ਹੈਗਾ ਆ, ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ। ਬਸ ਕੀ ਹੈ, ਮੈਨੂਅਲੀ ਸਰਚ ਕਰਨਾ ਪੈਂਦਾ। ਮੇਰੇ ਚੈਨਲ ਤੇ ਨਾ ਮਿਲੇ, ਕੋਈ ਹੋਰ ਚੈਨਲ ਮਿਲ ਜੂਗਾ, ਕਿੰਨੇ ਸਾਰੇ ਚੈਨਲ ਹੈਗੇ ਆ। ਬਟ ਤੁਹਾਡੀ ਆਪਦੀ ਕਹਿ ਸਕਦੇ ਆ ਕਿ ਇਮਾਨਦਾਰੀ ਵੀ ਤਾਂ ਹੋਣੀ ਚਾਹੀਦੀ ਆ ਕਿ ਜੇ ਤੁਸੀਂ ਕਿਸੇ ਸਬਜੈਕਟ ਨੂੰ ਲੈ ਕੇ ਤਿਆਰੀ ਕਰ ਰਹੇ ਹੋ PSTET ਦੀ, ਭਾਵੇਂ ਮੈਥ ਸਾਇੰਸ ਹੋਵੇ ਜਾਂ ਫਿਰ SST ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਜੇ ਤੁਸੀਂ ਪੜ੍ਹਦੇ ਹੋ, ਇੱਕ ਮਹੀਨਾ ਧਿਆਨ ਨਾਲ ਪੜ੍ਹ ਲਓ, ਦੂਸਰੇ ਮਹੀਨੇ ਰਿਵੀਜ਼ਨ ਕਰ ਲਿਓ, ਤੀਸਰੇ ਮਹੀਨੇ ਪ੍ਰੈਕਟਿਸ ਕਰ ਲਿਓ, ਤਿਆਰੀ ਤੁਹਾਡੀ ਬਹੁਤ ਵਧੀਆ ਹੋ ਜਾਊਗੀ, ਨੰਬਰ ਵੀ ਤੁਸੀਂ ਬਹੁਤ ਵਧੀਆ ਲੈ ਕੇ ਆਉਂਗੇ। ਬਸ ਥੋੜ੍ਹਾ ਜਿਹਾ ਆਪਦੇ ਆਪ 'ਤੇ ਭਰੋਸਾ ਰੱਖੋ। ਇੱਕ ਨਾਲੇ ਕਾਫੀ ਸਾਰੇ ਸਟੂਡੈਂਟ ਇਹ ਵੀ ਕਹਿ ਰਹੇ ਸੀਗੇ ਕਿ ਆਂਢ ਗੁਆਂਢ ਹੋਇਆ ਜਾਂ ਫਿਰ ਇਹੋ ਜਿਹੇ ਫਾਲਤੂ ਲੋਕ ਹੈਗੇ ਆ ਵੀ ਤੁਹਾਨੂੰ ਟੌਂਟ ਕਰਦੇ ਰਹਿੰਦੇ ਆ, ਤੇ ਉਹਨਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਸਿੱਖੋ। ਉਹ ਇਹੀ ਤਾਂ ਚਾਹੁੰਦੇ ਆ ਕਿ ਤੁਸੀਂ ਵੀ ਉਹਨਾਂ ਦੀਆਂ ਗੱਲਾਂ ਨੂੰ ਸੋਚ ਸੋਚ ਕੇ ਵੀ ਬਸ ਫਾਲਤੂ ਦੀ ਟੈਨਸ਼ਨ ਲਓ ਤੇ ਤੁਹਾਡੀ ਤਿਆਰੀ ਨਾ ਹੋਵੇ ਪੇਪਰ 'ਚ। ਉਹਨਾਂ ਨੂੰ ਖੁਸ਼ੀ ਥੋੜ੍ਹਾ ਹੋਣੀ ਜੇ ਤੁਹਾਡਾ ਪੇਪਰ ਕਲੀਅਰ ਹੋ ਗਿਆ। ਉਹਨਾਂ ਨੇ ਕਹਿਣਾ ਵੀ ਇਹ ਫਲਾਨੇ ਦਾ ਪੇਪਰ ਕਲੀਅਰ ਹੋ ਗਿਆ, ਵੀ ਆਪਸ ਵਿੱਚ ਚੁਗਲੀਆਂ ਕਰਨਗੇ ਕਿ ਯਾਰ ਇਹ ਉਹਨੇ ਤਾਂ ਪੇਪਰ ਕਲੀਅਰ ਕਰ ਲਿਆ, ਵੀ ਪਤਾ ਨਹੀਂ ਕੀ ਕਰਦੇ ਰਹਿੰਦੇ ਸੀ ਸਾਰਾ ਦਿਨ। ਸੋ ਤੁਸੀਂ ਥੋੜ੍ਹੇ ਜਿਹੇ ਸਿਆਣੇ ਬਣੋ ਇਸ ਮਾਮਲੇ ਵਿੱਚ, ਕਿਸੇ ਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਗਾਓ। ਇੱਕ ਕੰਨ ਤੋਂ ਸੁਣੋ, ਦੂਜੇ ਤੋਂ ਕੱਢ ਦਿਓ, ਇੱਕ ਕੰਨ ਤੋਂ ਸੁਣੋ, ਦੂਜੇ ਤੋਂ ਕੱਢ ਦਿਓ। ਮੈਂ ਲਾਸਟ ਟਾਈਮ ਵੀ ਕਿਹਾ ਸੀਗਾ, ਥੋੜ੍ਹੇ ਜਿਹੇ ਢੀਠ ਬਣਨਾ ਸਿੱਖੋ। ਜੇ ਤੁਹਾਨੂੰ ਕੋਈ ਕੁਝ ਕਹਿ ਰਿਹਾ, ਟੌਂਟ ਮਾਰ ਰਿਹਾ, ਠੀਕ ਹੈ, ਹਾਂਜੀ ਹਾਂਜੀ, ਉਹਨਾਂ ਨੂੰ ਨਾ ਵਿਖਾਓ ਕਿ ਵੀ ਅਸੀਂ ਪੜ੍ਹ ਰਹੇ ਹਾਂ। ਚੁੱਪ ਚਪੀਤੇ ਮਿਹਨਤ ਕਰੋ ਕਿ ਲਾਸਟ ਵਿੱਚ ਤੁਹਾਡੀ ਜਿਹੜੀ ਸਫਲਤਾ ਹੈਗੀ ਉਹ ਆਪਣੇ ਆਪ ਹੀ ਸ਼ੋਰ ਮਚਾ ਦੂਗੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜਿਹੜੇ ਸਾਥੀ ਅਜੇ ਵੀ ਤਿਆਰੀ ਸਟਾਰਟ ਨਹੀਂ ਕੀਤੀ, ਤੁਸੀਂ ਹੁਣ ਤੋਂ ਲੱਗ ਜਾਓ, ਪੇਪਰ ਦੀ ਵਧੀਆ ਤਿਆਰੀ ਕਰੋ। ਪੇਪਰ ਵਿੱਚ ਐਤਕੀ ਆਪਾਂ ਸਾਰਿਆਂ ਨੇ PSTET ਦੀ ਪ੍ਰੀਖਿਆ, ਜਿੰਨੇ ਵੀ ਸਾਥੀ ਵੇਖ ਰਹੇ ਆ, PSTET ਦੀ ਪ੍ਰੀਖਿਆ ਆਪਾਂ ਬਹੁਤ ਹੀ ਵਧੀਆ ਨੰਬਰਾਂ ਨਾਲ ਕਲੀਅਰ ਕਰਕੇ ਵਿਖਾਵਾਂਗੇ। ਲੋੜ ਹੈ ਤੁਹਾਨੂੰ ਬਸ ਸਖਤ ਮਿਹਨਤ ਕਰਨ ਦੀ। ਸਖਤ ਮਿਹਨਤ ਵੀ ਚਲੋ ਕੀ, ਸਮਾਰਟ ਵੇ ਨਾਲ, ਸਮਾਰਟ ਸਟੱਡੀ ਨਾਲ ਵੀ ਤੁਸੀਂ ਘੱਟ ਟਾਈਮ ਦੇ ਵਿੱਚ ਵੀ, ਫਿਲਹਾਲ ਟਾਈਮ ਤਾਂ ਬਹੁਤ ਜ਼ਿਆਦਾ ਆ, ਬਟ ਫਿਰ ਵੀ ਘੱਟ ਟਾਈਮ ਦੇ ਵਿੱਚ ਵੀ ਤੁਸੀਂ ਬਹੁਤ ਵਧੀਆ ਤਿਆਰੀ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਕਿਉਂਕਿ ਮੈਂ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ, ਐਜੂਕੇਸ਼ਨਲ, ਇਨਫੋਰਮੇਟਿਵ ਵੀਡੀਓਜ਼ ਬਣਾਉਂਦਾ ਰਹਿੰਦਾ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਕੀ ਸੋਚਦੇ ਹੋ ਇਹਨਾਂ ਟੌਪਿਕਸ ਬਾਰੇ, ਉਹਦੇ ਬਾਰੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ। Thank you so much for watching. God bless you all.